ਮੈਮ, ਤੁਸੀਂ ਆਮ ਆਦਮੀ ਪਾਰਟੀ ਤੋਂ?
ਹਾਂਜੀ, ਮੈਂ ਆਮ ਆਦਮੀ।
ਤੁਸੀਂ ਇੱਕ ਗੱਲ ਕਹੀ ਹੈ ਕਿ ਇਹ ਸਾਡੇ ਖਾਤਰ ਬੈਠੇ ਆ, ਮੰਨਦੇ ਹੋ ਤੁਹਾਡੇ ਖਾਤਰ ਬੈਠੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜਾ ਕੰਮ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਸਾਡੇ ਭਗਵੰਤ ਮਾਨ ਸਾਹਿਬ ਆ, ਉਹਨਾਂ ਨੂੰ ਕਰਨਾ ਚਾਹੀਦਾ ਸੀ ਵੀ ਇਹ ਰੇਟ ਕਿਉਂ ਵੱਧ ਰਿਹਾ, ਉਹ ਕਿਸਾਨ ਕਰ ਰਹੇ ਨੇ। ਮੰਨਦੇ ਹੋ ਹੁਣ ਤੁਹਾਡੇ ਖਾਤਰ ਬੈਠੇ ਆ?
ਮੇਰੀ ਗੱਲ ਸੁਣੋ, ਮੈਂ ਆਮ ਆਦਮੀ ਤੋਂ ਪਹਿਲਾਂ, ਆਮ ਆਦਮੀ ਪਾਰਟੀ ਤੋਂ ਪਹਿਲਾਂ ਇੱਕ ਇਨਸਾਨ ਆ, ਇੱਕ ਭੈਣ ਆ, ਜਿਨ੍ਹਾਂ ਨੂੰ ਆਪਣੇ ਵੀਰਾਂ ਦਾ ਮਤਲਬ ਨਜ਼ਰ ਆ ਰਿਹਾ ਕਿ ਦਰਦ ਮਹਿਸੂਸ ਹੋ ਰਿਹਾ।
ਜੀ।
ਇਸ ਚੀਜ਼ ਦੇ ਵਿੱਚ ਮੈਂ ਪਾਰਟੀ ਦੇ ਤੌਰ ਤੇ ਨਹੀਂ ਆਈ।
ਜੀ, ਚਲੋ ਮੈਂ ਇੱਕ ਗੱਲ ਕਹਿੰਦਾ ਮੈਂ ਕਹਿੰਦਾ ਤੁਸੀਂ ਆਮ ਆਦਮੀ ਪਾਰਟੀ ਨਹੀਂ, ਹੁਣ ਇੱਕ ਨਾਗਰਿਕ ਤੌਰ ਤੇ ਆਏ ਹੋ।
ਵੀ ਆਉਂਦੀ ਸੀ।
ਕੀ ਭਗਵੰਤ ਮਾਨ ਸਾਹਿਬ ਦਾ ਕੰਮ ਬਣਦਾ ਸੀ ਇੱਥੇ ਇਹ ਚੀਜ਼ ਨੂੰ ਬੰਦ ਕਰਾਉਣਾ ਜੋ ਕਿਸਾਨ ਕਰਾ ਰਹੇ ਨੇ?
ਇਹ ਸੈਂਟਰ ਦਾ ਮੁੱਦਾ ਹੈ ਜੀ।
ਨਾ, ਪਰ ਸਰਕਾਰ ਪੰਜਾਬ ਪੰਜਾਬ ਉਹਨਾਂ ਨੂੰ ਦਿੱਤਾ ਸੀ, ਉਹਨਾਂ ਨੂੰ ਸਰਪ੍ਰਸਤ ਬਣਾਇਆ। ਇੱਕ ਪਿੰਡ ਦਾ ਸਰਪੰਚ ਬਣਾ ਦਿਓ, ਉਹਦੀ ਜ਼ਿੰਮੇਵਾਰੀ ਹੁੰਦੀ ਹੈ ਗਲੀਆਂ ਨਾਲੀਆਂ ਰਗਜੀਤ ਦੀ। ਉਹ ਕਿਤੇ ਉਹਦੀ ਪਾਰਟੀ ਜ- ਹੁਣ ਭਗਵੰਤ ਸਾਹਿਬ ਮਾਨ ਨੂੰ ਪੰਜਾਬ ਦਿੱਤਾ, ਇਹ ਕਿਸਾਨਾਂ ਨੂੰ ਤਾਂ ਬਹਿਣ ਦੀ ਲੋੜ ਨਹੀਂ ਸੀ। ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਸੀ ਮੇਰੇ ਰਾਜ ਦੇ ਵਿੱਚ ਟੋਲ ਪਲਾਜ਼ਾ ਇੰਨਾ ਮਹਿੰਗਾ ਹੋ ਰਿਹਾ, ਮੇਰੇ ਕਿਸਾਨ ਧਰਨੇ ਲਾ ਰਹੇ, ਉਹਨਾਂ ਨੂੰ ਤਾਂ ਆਪ ਇੱਥੇ ਆ ਕੇ ਕਰਨਾ ਚਾਹੀਦਾ। ਉਹਨਾਂ ਨੇ ਬਹੁਤ ਸਾਰੇ ਟੋਲ ਪਲਾਜ਼ਾ ਚੁਕਾਏ ਵੀ ਨੇ।
ਮਾਨ ਸਾਹਿਬ ਨੇ ਬਹੁਤ ਸਾਰੇ ਟੋਲ ਪਲਾਜ਼ਾ ਲਗਾਏ ਨੇ। ਮਾਨ ਸਾਹਿਬ ਆਪਣੀ ਸਪੀਡ ਦੇ ਨਾਲ ਕੰਮ ਕਰਦੇ ਆ ਰਹੇ ਹੈ। ਮਾਨ ਸਾਹਿਬ ਵਰਗਾ ਵਧੀਆ ਸੀਐਮ ਨਾ ਅੱਜ ਤੱਕ ਮਾ- ਪੰਜਾਬ ਨੂੰ ਮਿਲਿਆ ਹੈ ਔਰ ਨਾ ਮਿਲਣਾ ਹੈ। ਜਦੋਂ ਉਹਨਾਂ ਦਾ ਟਾਈਮ ਆਏਗਾ, ਉਹ ਜ਼ਰੂਰ ਇਸ ਚੀਜ਼ ਨੂੰ ਵੀ ਦੇਖਣਗੇ। ਸਾਨੂੰ ਭਗਵੰਤ ਮਾਨ ਜੀ ਤੇ ਆਪਣੇ ਭ- ਮਤਲਬ ਮੁੱਖ ਮੰਤਰੀ ਦੇ ਉੱਤੇ ਪੂਰਾ ਭਰੋਸਾ ਹੈ, ਪਰ ਇਸ ਟਾਈਮ ਮੈਂ ਇਸ ਚੀਜ਼ ਦੇ ਉੱਤੇ ਡਿਸਕਸ਼ਨ ਨਹੀਂ ਕਰਨੀ ਚਾਹਾਂਗੀ।
ਛੇ ਐਮਐਲਏ ਨੇ, ਬਾਨਵੇਂ ਦਿੱਤੇ ਨੇ, ਬਾਨਵੇਂ ਦਿੱਤੇ ਹੋਏ ਆ, ਛੇ ਐਮਐਲਏ ਇੱਥੇ ਹੀ ਨੇ। ਮੈਡਮ ਛੀਨਾ, ਭੋਲਾ ਗਰੇਵਾਲ ਜੀ, ਪੱਪੀ ਪ੍ਰੈਸ਼ਰ ਜੀ, ਮਦਨ ਲਾਲ ਬੱਗਾ ਜੀ, ਅਹ ਸੰਧੂ ਸਾਹਿਬ, ਹੋਰ ਵੀ, ਤੇ ਇਹਦੇ ਪਰ ਛੇਆਂ ਵਿੱਚੋਂ ਕੋਈ ਨਹੀਂ ਪਹੁੰਚਿਆ।
ਸਰ, ਪਹੁੰਚ ਜਾਣਗੇ, ਐਸਾ ਕੁਝ ਨਹੀਂ। ਦੇਖੋ, ਮੈਂ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੂੰਗੀ। ਮੈਂ ਤਾਂ ਇੱਕ ਸਿਰਫ ਆਪਣੇ ਤੁਹਾਨੂੰ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਦੱਸਦੀ ਹਾਂ ਕਿ ਮੈਂ ਤੇ ਆਮ ਆਦਮੀ ਪਾਰਟੀ ਦੇ ਨਾਤੇ ਤੇ ਨਹੀਂ ਆਈ ਹਾਂ। ਮੈਂ ਇੱਥੋਂ ਰੈਗੂਲਰ ਨਿਕਲਦੀ ਹਾਂ ਔਰ ਕਿਉਂਕਿ ਇਹ ਸਾਡੇ ਵਾਸਤੇ ਲੜ ਰਹੇ ਨੇ, ਆਮ ਜਨਤਾ ਵਾਸਤੇ ਲੜੇ, ਇਹ ਆਮ ਆਦਮੀ ਪਾਰਟੀ ਵਾਸਤੇ ਨਹੀਂ ਲੜ ਰਹੇ, ਇਹ ਪੰਜਾਬ ਦੇ ਵਾਸਤੇ ਲੜ ਰਹੇ। ਮੈਂ ਇਸ ਕਰਕੇ ਇਹਨਾਂ ਕੋਲ ਮਿਲਣ ਵਾਸਤੇ ਆਈ ਹਾਂ।